सरकारी हाई स्मार्ट स्कूल तलानी के अध्यापक के तबादले को लेकर गांव वासिया ने स्कूल गेट के सामने धरना दिया और उन्होंने शिक्षकों के ट्रांसफर रोकने की मांग की। वहीं स्कूल के प्रधान शिक्षक ने कहा कि यह बदलाव do office द्वारा किया गया है और इसमें उनकी कोई भूमिका नहीं है। सरकारी हाई स्मार्ट स्कूल की पंजाबी टीचर सीमा मैडम के तबादले को लेकर तलानी गांव के लोगों ने विरोध प्रदर्शन किया। इस मौके पर बातचीत करते हुए पार्षद विशाखी राम ने कहा कि पंजाबी टीचर का ट्रांसफर बहुत गलत है, क्योंकि ये टीचर लंबे समय से एक ही स्कूल में बच्चों को पढ़ा रहे हैं, जो बच्चों को अच्छी शिक्षा भी दे रहे हैं। साथ ही उन्होंने कहा कि शिक्षकों के बदलने से उनके बच्चे भी स्कूल आना स्वीकार नहीं कर रहे हैं। मीडिया से बातचीत करते हुए पार्षद विशाखी राम और राज्यपाल कौर ने क्या कहा, सुने साहिब मार्कन की इस रिपोर्ट में।
ਵਿਸਾਖੀ ਰਾਮ ਐਮਸੀ ਤਲਾਣੀਆਂ ਵਾਰਡ ਨੰਬਰ ਬਾਈ ਤੋਂ। ਅੱਜ ਪਿੰਡ ਵਾਸੀ ਸਾਰੇ ਇਕੱਠੇ ਹੋਏ ਨੇ ਔਰ ਸਾਨੂੰ ਸੱਦਿਆ ਗਿਆ ਹੈ ਕਿ ਸਾਡੀ ਇੱਕ ਸੀਮਾ ਮੈਡਮ ਸੀ ਟੀਚਰ, ਜੋ ਕਿ ਅੱਜ ਵੀਹ ਸਾਲਾਂ ਦੇ ਇਸ ਸਕੂਲ ਦੇ ਵਿੱਚ ਉਹ ਪੜ੍ਹਾ ਰਹੇ ਨੇ, ਤੇ ਉਹ ਸਾਡੇ ਬੱਚੇ ਵੀ ਉਹਨਾਂ ਦੇ ਕੋਲ ਪੜ੍ਹੇ ਨੇ ਤੇ ਅੱਜ ਬੱਚੇ ਜਿਹੜੇ ਉਹਨਾਂ ਕੋਲ ਪੜ੍ਹੇ ਨੇ ਉਹ ਚੰਗੇ ਕੰਮ, ਕੋਈ ਨੌਕਰੀ ਲੱਗਿਆ, ਕੋਈ ਕਿਸੇ, ਕਿਉਂਕਿ ਜੇ ਟੀਚਰ ਵਧੀਆ ਹੈ ਤਾਂ ਇਹ ਸਾਰਾ ਪਿੰਡ ਇਕੱਠਾ ਹੋਇਆ ਹੈ ਕਿ ਉਹ ਸਾਡੀ ਜਿਹੜੀ ਸੀਮਾ ਮੈਡਮ ਆ ਤੇ ਪਾਲਕੀ ਮੈਡਮ ਆ, ਉਹਨਾਂ ਨੂੰ ਵਾਪਸ ਲਿਆ ਜਾਵੇ, ਕਿਉਂਕਿ ਉਹਨਾਂ ਦੇ ਬਿਨਾਂ ਸਾਡੇ ਬੱਚੇ ਵੀ ਜਿਹੜੇ ਹੈਗੇ ਉਹ ਵੀ ਅਧੂਰੇ ਬੈਠੇ ਨੇ। ਉਹਨਾਂ ਦੀ ਵੀ ਆਵਾਜ਼ ਆ ਮੰਗ ਬੱਚਿਆਂ ਦੀ ਵੀ ਜਦ ਤੱਕ ਸਾਡੀ ਟੀਚਰ ਮੈਡਮ ਨਹੀਂ ਆਉਂਦੀ ਸੀਮਾ ਮੈਡਮ, ਤੇ ਅਸੀਂ ਸਕੂਲ ਦੇ ਵਿੱਚ ਵੀ ਨਹੀਂ ਜਾਂਦੇ। ਸਾਡੇ ਬੱਚੇ ਤਾਂ ਘਰੇ ਬੈਠੇ ਹੋਏ ਨੇ। ਸੋ ਇਸ ਕਰਕੇ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਜਿਹੜੇ ਆਪਣੇ ਹੈੱਡ ਮਾਸਟਰ ਨੇ, ਸ- ਆਪਣੇ ਪ੍ਰਿੰਸੀਪਲ ਸਾਹਿਬ, ਸੋ ਸਾਡੇ ਪਿੰਡ ਵਾਸੀਆਂ ਵੱਲੋਂ ਮੰਗ ਹੈ ਕਿ ਇਹ ਪ੍ਰਿੰਸੀਪਲ ਸਾਹਿਬ ਨੂੰ ਬਦਲਿਆ ਜਾਵੇ ਤੇ ਸਾਡੇ ਇੱਥੇ ਟੀਚਰ ਜਿਹੜੇ ਸੀਮਾ ਮੈਡਮ ਆ ਉਹਨੂੰ ਇੱਥੇ ਮੁੱਖ ਅਧਿਕਾਰੀ ਨੂੰ ਬਣਾਇਆ ਜਾਵੇ, ਕਿਉਂਕਿ ਪ੍ਰਿੰਸੀਪਲ ਉਹਨੂੰ ਬਣਾਇਆ ਜਾਵੇ, ਕਿਉਂਕਿ ਜਦੋਂ ਇਹ ਸਕੂਲ ਦਸਵੀਂ ਤੱਕ ਨਹੀਂ ਸੀ ਤਾਂ ਉਹਨਾਂ ਨੇ ਬੜਾ ਜ਼ੋਰ ਲਗਾ ਕੇ ਸੰਘਰਸ਼ ਕਰਕੇ ਸਾਡੇ ਬੱਚਿਆਂ ਨੂੰ ਇੱਥੇ ਦਸਵੀਂ ਤੱਕ ਸਕੂਲ ਬਣਵਾਇਆ ਔਰ ਸਾਡੇ ਬਾਹਰ ਸਾਹਿਬ ਵੀ ਇੱਥੇ ਸਾਡੇ ਨਾਲ ਖੜੇ ਨੇ, ਇਹਨਾਂ ਦਾ ਵੀ ਪੂਰਾ ਸਹਿਯੋਗ ਦੀ। ਇਸ ਕਰਕੇ ਇੱਕ ਮੈਡਮ ਹੈ ਸਾਡੀ ਪਾਲਕੀ ਮੈਡਮ, ਅਸੀਂ ਇਹ ਵੀ ਪੁੱਛਣਾ ਸੀ ਉਹਨਾਂ ਨੂੰ ਕਿ ਉਹਦੇ ਕੋਲੋਂ ਸੱਠ ਪਤਾ ਪੈਂਹਠ ਹਜ਼ਾਰ ਰੁਪਇਆ ਲਿਆ ਗਿਆ, ਅਠਤਾਲੀ ਹਜ਼ਾਰ ਰੁਪਇਆ ਲਿਆ ਗਿਆ। ਸਾਨੂੰ ਇਹਦੇ ਬਾਰੇ ਨਹੀਂ ਪਤਾ ਉਹਨੂੰ ਕਿਉਂ ਉਹਨੂੰ ਫੈਨ ਲਾਇਆ ਗਿਆ ਪੈਂਹਠ ਹਜ਼ਾਰ ਰੁਪਇਆ। ਜਿਹੜੀਆਂ ਟੀਚਰਾਂ ਸਾਡੇ ਬੱਚਿਆਂ ਨੂੰ ਵਧੀਆ ਪੜ੍ਹਾਉਂਦੇ ਨੇ ਉਹਨਾਂ ਨੂੰ ਇੱਥੋਂ ਕੱਢਿਆ ਜਾਂਦਾ ਹੈ ਔਰ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਕਰਕੇ ਕਰੀ ਜਾਂਦੀ ਹੈ। ਤੇ ਜਦੋਂ ਅਸੀਂ ਪ੍ਰਿੰਸੀਪਲ ਨੂੰ ਪੁੱਛਦੇ ਹਾਂ ਤਾਂ ਪ੍ਰਿੰਸੀਪਲ ਵੀ ਮੁੱਕਰ ਜਾਂਦਾ ਹੈ ਤੇ ਡੀਓ ਅੱਗੇ ਸਾਨੂੰ ਅੱਜ ਧਮਕੀਆਂ ਦੇ ਰਿਹਾ ਸੀ ਕਿ ਜਿੱਥੇ ਤੁਸੀਂ ਜਾਣਾ ਜਾਓ, ਵੀ ਮੈਂ ਜਿਹਦੀ ਬਦਲੀ ਕਰਤੀ ਕਰਤੀ। ਅੱਜ ਅਸੀਂ ਬੜੇ ਸ਼ਾਂਤੀ ਦੇ ਨਾਲ ਅਸੀਂ ਆਪਣੇ ਸਕੂਲ ਤਲਾਣੀਆਂ ਹਾਈ ਸਕੂਲ ਦੇ ਵਿੱਚ ਬਾਹਰ ਬੈਠ ਕੇ ਧਰਨਾ ਲਾ ਰਹੇ ਹਾਂ। ਅਗਰ ਜੇ ਸਾਡੀ ਟੀਚਰ ਵਾਪਸ ਨਹੀਂ ਆਊਗੀ ਤਾਂ ਕੱਲ ਨੂੰ ਇਸ ਤੋਂ ਜ਼ਿਆਦਾ ਧਰਨਾ ਦਿੱਤਾ ਜਾਵੇਗਾ। ਇਸ ਕਰਕੇ ਸਾਡੇ ਪਿੰਡ ਵਾਲਿਆਂ ਦੀ ਮੈਡਮ ਹਾਂ ਮੈਡਮ ਬਦਲੀ ਜਾਵੇ।
ਮੈਡਮ ਬਦਲੀ
ਇਸ ਕਰਕੇ ਪਿੰਡ ਵਾਸੀਆਂ ਵੱਲੋਂ ਇਹੀ ਬੇਨਤੀ ਹੈ।
ਮੇਰਾ ਨਾਮ ਰਾਜਪਾਲ ਕੌਰ ਹੈ ਤੇ ਮੈਂ ਗਵਰਨਮੈਂਟ ਹਾਈ ਸਕੂਲ ਤਲਾਣੀ ਵਿਖੇ ਐਜ਼ ਅ ਹੈਡ ਮਿਸਟਰੈਸ ਕੰਮ ਕਰ ਰਹੀ ਹਾਂ ਤੇ ਮਿਸ ਸੀਮਾ ਪੰਜਾਬੀ ਮਿਸਟਰੈਸ ਦੀ ਜੋ ਆਰਜੀ ਪ੍ਰਬੰਧ ਹੋਏ ਹੈ, ਉਹ ਡੀਓ ਆਫਿਸ ਵੱਲੋਂ ਹੋਏ ਹੈ, ਵਿਭਾਗੀ ਹਦਾਇਤਾਂ ਦੇ ਅਨੁਸਾਰ ਹੋਏ ਹੈ ਤੇ ਜਿਹੜੇ ਸਕੂਲ ਵਿੱਚ ਉਹਨਾਂ ਨੂੰ ਭੇਜਿਆ ਗਿਆ, ਉੱਥੇ ਸਿੰਗਲ ਟੀਚਰ ਹੈ ਤੇ ਦਾਖਲਾ ਮੁਹਿੰਮ ਪ੍ਰਭਾਵਿਤ ਨਾ ਹੋਵੇ, ਦਾਖਲੇ ਵਾਧੇ ਕਰਨ ਵਾਸਤੇ ਉਹਨਾਂ ਨੂੰ ਆਰਜੀ ਪ੍ਰਬੰਧ ਉਹਨਾਂ ਦਾ ਦੋ ਮਹੀਨੇ ਵਾਸਤੇ ਕੀਤਾ ਗਿਆ। ਦੋ ਮਹੀਨੇ ਬਾਅਦ ਡੀਓ ਸਾਹਿਬ ਨੇ ਭਰੋਸਾ ਦਿਵਾਇਆ ਕਿ ਉਹ ਵਾਪਿਸ ਆ ਜਾਣਗੇ। ਠੀਕ ਹੈ ਜੀ। ਤੇ ਇਸ ਬਦਲੀ ਨਾਲ, ਬਦਲੀ ਨਹੀਂ ਹੈ ਇਹ, ਇਸ ਆਰਜੀ ਪ੍ਰਬੰਧ ਨਾਲ ਮੇਰਾ ਤੇ ਮੇਰੇ ਸਕੂਲ ਦਾ ਕੋਈ ਅਹ, ਮਤਲਬ ਨਹੀਂ ਹੈ। ਠੀਕ ਹੈ ਜੀ। ਇਹ ਸਾਰੀਆਂ ਅਫਵਾਹਾਂ ਹੈ, ਜੋ ਐਲੀਗੇਸ਼ਨ ਲਾਏ ਜਾ ਰਹੇ ਹੈ ਉਹ ਸਾਰੇ ਝੂਠੇ ਹੈ ਜੀ।
ਕੋਈ ਪੈਸੇ ਦਾ ਵੀ ਐਲੀਗੇਸ਼ਨ ਹੈਗਾ ਇਸ ਤਰ੍ਹਾਂ?
ਨਹੀਂ ਜੀ, ਜੋ ਜੋ ਵੀ ਐਲੀਗੇਸ਼ਨ ਕਿਸੇ ਵੀ ਤਰ੍ਹਾਂ ਦੇ ਹੈ ਪੈਸੇ ਨਾਲ ਸੰਬੰਧਿਤ ਹੈ, ਉਹ ਸਾਰੇ ਝੂਠੇ ਹੈ ਜੀ। ਇੱਦਾਂ ਦੀ ਇਸ ਵਿੱਚ ਕੋਈ ਸੱਚਾਈ ਨਹੀਂ ਹੈ।